ਕਿਸ ਤਰ੍ਹਾਂ ਜਿਹੜਾ ਇਹ ਜਦੋਂ ਬਾਰਿਸ਼ ਹੁੰਦੀ ਹੈ, ਘਰ ਬੈਠ ਕੇ ਤੁਹਾਨੂੰ ਲਾਈਵ ਤਾਂ ਜਿਹੜਾ ਇਹ ਰੋਜ਼ ਹੋਈਦਾ ਹੈ, ਪਰ ਅੱਜ ਜਿਹੜਾ ਇਹ ਗਲੀਆਂ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਜਿਹੜਾ ਹੈ ਬਾਰਿਸ਼ ਜਦੋਂ ਹੁੰਦੀ ਹੈ ਤੇ ਬਾਰਿਸ਼ ਦੇ ਨਾਲ ਗਲੀਆਂ ਦੇ ਵਿੱਚ ਪਾਣੀ ਕਿੰਨਾ ਜ਼ਿਆਦਾ ਖੜ ਜਾਂਦਾ ਹੈ। ਤੇ ਅਸੀਂ ਜਿਹੜਾ ਹੈ ਹੁਣ ਗਲੀਆਂ ਦੇ ਵਿੱਚ ਉਤਰ ਆਏ ਹਾਂ। ਪੂਰੀਆਂ ਗਲੀਆਂ ਜਿਹੜੀਆਂ ਨੇ ਪਾਣੀ ਦੇ ਨਾਲ ਭਰੀਆਂ ਹੋਈਆਂ ਨੇ। ਕਿਸ ਤਰ੍ਹਾਂ ਜਿਹੜੀਆਂ ਹੈ ਗਲੀਆਂ ਦੇ ਵਿੱਚ ਪਾਣੀ ਜਿਹੜਾ ਹੈ ਭਰਿਆ ਹੋਇਆ ਹੈ ਤੇ ਬੱਚੇ ਜਿਹੜਾ ਹੈ ਟਿਊਸ਼ਨ ਤੋਂ ਆ ਰਹੇ ਨੇ ਤੇ ਕਈ ਬੱਚੇ ਨਹਾ ਰਹੇ ਨੇ। ਕਿੰਨਾ ਕਿੰਨਾ ਪਾਣੀ ਜਿਹੜਾ ਹੈ ਗਲੀਆਂ ਦੇ ਵਿੱਚ ਖੜਿਆ ਹੋਇਆ ਹੈ। ਕਿੰਨੀਆਂ ਜ਼ਿਆਦਾ ਗਲੀਆਂ ਜਿਹੜੀਆਂ ਪਾਣੀ ਦੇ ਨਾਲ ਭਰ ਚੁੱਕੀਆਂ ਨੇ। 1 ਘੰਟਾ ਜਿਹੜੀ ਹੈ ਲਗਾਤਾਰ ਬਾਰਿਸ਼ ਹੋਈ ਹੈ ਤੇ ਇੰਨਾ ਬੁਰਾ ਹਾਲ ਜਿਹੜਾ ਹੈ ਗਲੀਆਂ ਸੜਕਾਂ ਦਾ। ਗੁਰੂਹਰਸਹਾਏ ਦੀਆਂ ਕਈ ਗਲੀਆਂ ਸੜਕਾਂ 'ਚ ਪਾਣੀ ਜਿਹੜਾ ਹੈ ਕਾਫੀ ਜ਼ਿਆਦਾ ਭਰ ਗਿਆ ਹੈ। ਆਮ ਬੰਦੇ ਦੇ ਲੰਘਣ ਦਾ ਵੀ ਜਿਹੜਾ ਹੈ ਬਹੁਤ ਔਖਾ ਹੋ ਜਾਂਦਾ ਹੈ ਜਦੋਂ ਇਸ ਤਰ੍ਹਾਂ ਪਾਣੀ ਭਰ ਜੇ ਤਾਂ। ਫਿਲਹਾਲ ਗੁਰੂਹਰਸਹਾਏ ਦੀਆਂ ਸੜਕਾਂ ਤੇ ਲੈ ਕੇ ਤੁਹਾਨੂੰ ਨਿਕਲ ਚੁੱਕੇ ਹਾਂ, ਕਿਸ ਤਰ੍ਹਾਂ ਜਿਹੜਾ ਬਾਰਿਸ਼ ਤੋਂ ਬਾਅਦ ਦਾ ਹਾਲ ਜਿਹੜਾ ਹੈ, ਤੁਹਾਨੂੰ ਪੂਰੀ ਮੰਡੀ ਦਾ ਹਾਲ ਜਿਹੜਾ ਹੈ ਤੁਹਾਨੂੰ ਦਿਖਾਇਆ ਜਾਏ, ਕਿਸ ਤਰ੍ਹਾਂ ਜਿਹੜਾ ਹੈ ਪਾਣੀ ਭਰਿਆ ਹੋਇਆ ਤੁਸੀਂ ਦੇਖ ਸਕਦੇ ਹੋ। ਕਿ ਟ੍ਰੈਫਿਕ ਵੀ ਜਿਹੜਾ ਹੈ ਦੇਖ ਸਕਦੇ ਹੋ ਤੇ ਨਾਲ ਦੀ ਨਾਲ ਨੀਚੇ ਪਾਣੀ ਵੱਲ ਨਿਗਾਹ ਮਾਰੋ, ਕਿੰਨਾ ਜ਼ਿਆਦਾ ਪਾਣੀ ਜਿਹੜਾ ਹੈ ਗਲੀਆਂ ਦੇ ਵਿੱਚ ਖੜਿਆ ਹੋਇਆ ਹੈ। 1 ਘੰਟਾ ਲਗਾਤਾਰ ਜਿਹੜੀ ਹੈ ਗੁਰੂਹਰਸਹਾਏ ਦੇ ਵਿੱਚ ਬਾਰਿਸ਼ ਹੋਈ ਹੈ, ਜਿਸ ਕਰਕੇ ਪਾਣੀ ਨਾਲ ਜਿਹੜੀਆਂ ਨੇ ਗਲੀਆਂ, ਇਸ ਗਲੀ ਦਾ ਵੀ ਹਾਲ ਦੇਖ ਸਕਦੇ ਹੋ ਤੇ ਸਾਹਮਣੇ ਵਾਲੀ ਗਲੀ ਦਾ ਵੀ ਹਾਲ ਤੁਸੀਂ ਵੇਖ ਸਕਦੇ ਹੋ, ਕਿਸ ਤਰ੍ਹਾਂ ਬੱਚੇ ਜਿਹੜੇ ਹੈ ਟਿਊਸ਼ਨ ਤੋਂ ਘਰ ਆ ਰਹੇ ਨੇ, ਕਿਉਂਕਿ ਪੈਦਲ ਜਿਹੜੇ ਇੰਨਾ ਪਾਣੀ ਦੇ ਵਿੱਚ ਨਿਕਲਣਾ ਬਹੁਤ ਔਖਾ ਹੈ। ਪੂਰੀ ਮੰਡੀ ਦਾ ਇੱਕ ਚੱਕਰ ਤੁਹਾਨੂੰ ਜ਼ਰੂਰ ਲਗਾ ਕੇ ਦੱਸਾਂਗੇ ਕਿਸ ਤਰ੍ਹਾਂ ਜਿਹੜਾ ਹੈ ਗਲੀਆਂ ਦਾ, ਕਿੰਨੀਆਂ ਗਲੀਆਂ ਦੇ ਵਿੱਚ ਪਾਣੀ ਖੜਾ ਹੈ ਤੇ ਕਿੰਨੀਆਂ ਗਲੀਆਂ ਦੇ ਵਿੱਚ ਪਾਣੀ ਨਿਕਲ ਚੁੱਕਿਆ ਹੈ। ਸਾਡੀ ਇਹੀ ਕੋਸ਼ਿਸ਼ ਹੋਏਗੀ ਤੁਹਾਨੂੰ ਦਿਖਾਉਣ ਦੀ ਵੀ ਬਾਰਿਸ਼ ਤੋਂ ਬਾਅਦ ਕੀ ਮਾਹੌਲ ਬਣਦਾ ਹੈ, ਬਾਜ਼ਾਰਾਂ ਦੇ ਵਿੱਚ, ਗਲੀਆਂ ਦੇ ਵਿੱਚ ਕਿੱਥੇ ਕਿੱਥੇ ਪਾਣੀ ਜਿਹੜਾ ਹੈ ਖੜ ਜਾਂਦਾ ਹੈ। ਕਿਸ ਤਰ੍ਹਾਂ
ਕਿੰਨੇ ਮਿੰਟ ਹੋ ਗਏ?
ਕਿਸ ਤਰ੍ਹਾਂ ਜਿਹੜਾ ਹੈ ਪੂਰੀ ਜਿਹੜੀ ਹੈ ਮੰਡੀ ਦਾ ਟੂਰ ਤੁਹਾਨੂੰ ਦਿਖਾ ਰਹੇ ਹਾਂ, ਕਿਹੜੀਆਂ ਕਿਹੜੀਆਂ ਗਲੀਆਂ ਦੇ ਵਿੱਚ ਪਾਣੀ ਹੈਗਾ ਹੈ, ਕਿਹੜੀਆਂ ਕਿਹੜੀਆਂ ਗਲੀਆਂ ਦੇ ਵਿੱਚ ਪਾਣੀ ਨਿਕਲ ਚੁੱਕਿਆ ਹੈ, ਕਿਸ ਤਰ੍ਹਾਂ ਜਿਹੜਾ ਹੈ ਆਵਾਜਾਈ ਪ੍ਰਭਾਵਿਤ ਹੁੰਦੀ ਹੈ ਬਾਰਿਸ਼ ਤੋਂ ਬਾਅਦ। ਬਾਜ਼ਾਰ ਦਾ ਮਾਹੌਲ ਦਿਖਾਉਂਦੇ ਹਾਂ, ਕਿਸ ਤਰ੍ਹਾਂ ਬਾਜ਼ਾਰ ਦਾ ਮਾਹੌਲ ਬਣ ਜਾਂਦਾ ਹੈ, ਕਿਸ ਤਰ੍ਹਾਂ ਜਿਹੜੇ ਹੈ ਪਾਣੀ ਬਾਜ਼ਾਰਾਂ ਦੇ ਵਿੱਚ ਹੁੰਦਾ ਹੈ, ਗਲੀਆਂ ਦੇ ਵਿੱਚ ਹੁੰਦਾ ਹੈ। ਗਲੀਆਂ ਚੋਂ ਨਿਕਲਦੇ ਹੋਏ ਹੁਣ ਬਾਜ਼ਾਰ ਤੁਸੀਂ ਵੇਖ ਸਕਦੇ ਹੋ, ਕਿੰਨਾ ਕਿੰਨਾ ਪਾਣੀ ਜਿਹੜਾ ਹੈ ਖੜਾ ਹੋਇਆ ਹੈ ਬਾਜ਼ਾਰ ਦੇ ਵਿੱਚ ਵੀ, ਜਿਸ ਕਰਕੇ ਪੈਦਲ ਆਣਾ ਬਹੁਤ ਮੁਸ਼ਕਿਲ ਹੈਗਾ ਹੈ।
ਚੱਲਣ ਚੱਲਣ ਚੱਲਣ। ਪਹਿਲਾਂ ਤੁਹਾਨੂੰ ਵਿਖਾਇਆ ਜੀਟੀਬੀ ਰੋਡ, ਹੁਣ ਵਿਖਾਉਂਦੇ ਬੇਰ ਸਾਹਿਬ ਗੁਰਦੁਆਰੇ ਵਾਲੀ ਰੋਡ।
ਪੂਰੀਆਂ ਗਲੀਆਂ ਦੇ ਵਿੱਚੋਂ ਹੁੰਦੇ ਹੋਏ ਹੁਣ ਜਿਹੜਾ ਹੈ ਅਸੀਂ ਬੇਰ ਸਾਹਿਬ ਵਾਲੇ ਰੋਡ ਤੇ ਆ ਗਏ ਹੋਏ ਹਾਂ, ਵਿਸ਼ਵਕਰਮਾ ਗੁਰਦੁਆਰੇ ਵਾਲੀ ਸਾਈਡ ਤੇ ਆ ਗਏ ਹੋਏ ਹਾਂ। ਪੂਰੀ ਗਲੀ ਬਾਜ਼ਾਰ ਜਿਹੜੀ ਹੈ ਸਾਡੀ ਕੋਸ਼ਿਸ਼ ਹੋਏਗੀ ਦਿਖਾਇਆ ਜਾਏ ਕਿਹੜੇ ਕਿਹੜੇ ਬਾਜ਼ਾਰ ਗਲੀ ਦੇ ਵਿੱਚ ਪਾਣੀ ਹਾਲੇ ਤੱਕ ਖੜਾ ਹੈ, ਕਿਉਂਕਿ ਬਾਰਿਸ਼ ਜਿਹੜੀ ਹੈ ਰੁਕ ਗਈ ਹੋਈ ਹੈ ਤੇ ਆਵਾਜਾਈ ਹੁਣ ਸ਼ੁਰੂ ਹੋ ਗਈ ਹੋਈ ਹੈ। ਕਿਸ ਤਰ੍ਹਾਂ ਲੋਕ ਆਪਣੇ ਵਹੀਕਲਾਂ ਤੇ ਆ ਰਹੇ ਹੈ, ਪਰ ਸਭ ਤੋਂ ਜ਼ਿਆਦਾ ਮੁਸ਼ਕਿਲ ਜਿਹੜਾ ਹੈ ਪੈਦਲ ਲੰਘਣ ਵਾਲਿਆਂ ਨੂੰ ਹੋ ਰਹੀ ਹੈ। ਬੱਚੇ ਛੋਟੇ ਛੋਟੇ ਟਿਊਸ਼ਨ ਤੋਂ ਘਰ ਵਾਪਸ ਜਾ ਰਹੇ ਨੇ, ਬਜ਼ੁਰਗ ਮਾਤਾਵਾਂ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਪੈਦਲ ਜਿਹੜਾ ਹੈ ਲੰਘ ਰਹੀਆਂ ਨੇ। ਨਾਲ ਦੀ ਨਾਲ ਸੜਕਾਂ ਤੇ ਪਾਣੀ ਵੀ ਵੇਖ ਸਕਦੇ ਹੋ ਕਿੰਨਾ ਪਾਣੀ ਜਿਹੜਾ ਹੈ। ਪੂਰਾ ਸ਼ਹਿਰ ਫਿਲਹਾਲ ਜਿੱਥੋਂ ਵੀ ਲੰਘੇ ਹਾਂ, ਹਰੇਕ ਗਲੀ ਦੇ ਵਿੱਚ, ਹਰੇਕ ਬਾਜ਼ਾਰ ਦੇ ਵਿੱਚ ਪਾਣੀ ਹੈਗਾ ਹੀ ਹੈਗਾ ਹੈ। ਹੁਣ ਅੱਗੋਂ ਦੇਖਦੇ ਹਾਂ ਕਿਸ ਤਰ੍ਹਾਂ ਜਿਹੜਾ ਹੈ, ਕਿੰਨਾ ਕੁ ਪਾਣੀ ਹੋਰ ਅੱਗੇ ਮਿਲਦਾ ਹੈ ਜਾਂ ਖਤਮ ਹੋ ਜਾਂਦਾ ਹੈ। ਸੜਕ ਤੇ ਖੱਡਾ ਵੀ ਤੁਸੀਂ ਪਿੱਛੇ ਦੇਖਿਆ।